ਨਗਰ ਕੌਂਸਲ ਸਰਹੰਦ ਦੇ ਅਧੀਨ ਆਉਂਦੇ ਤਲਾਣੀਆਂ ਵਿਖੇ ਟੋਬੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਤਲਾਣੀਆਂ ਦੇ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਬਾਬਤ ਗੱਲਬਾਤ ਕਰਦੇ ਹੋਏ ਵਾਰਡ ਦੇ ਐਮਸੀ ਵਿਸਾਖ ਰਾਮ ਅਤੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਜੋ ਪਿੰਡ ਦੇ ਵਿੱਚ ਟੋਬਾ ਹੈ, ਇਸ ਨੂੰ ਅਸੀਂ ਬਣੀ ਵਾਰ ਸੈਂਟਰੀ ਇੰਸਪੈਕਟਰ ਨੂੰ ਬੁਲਾ ਕੇ ਦੱਸ ਚੁੱਕੇ ਹਾਂ, ਇੱਥੇ ਕੂੜਾ ਚੁਕਵਾਇਆ ਅਸੀਂ ਹੈ। ਉਹਨਾਂ ਨੇ ਦੱਸਿਆ ਕਿ ਇਹ ਬੇਨਤੀ ਅਸੀਂ ਉਹਨਾਂ ਨੂੰ ਕਈ ਵਾਰ ਕਰ ਚੁੱਕੇ ਹਾਂ, ਪਰ ਇੱਥੇ ਕਚਰਾ ਨਾ ਸੁੱਟਿਆ ਜਾਵੇ। ਲੋਕਾਂ ਨੂੰ ਵੀ ਬੇਨਤੀ ਕੀਤੀ ਗਈ ਹੈ, ਪਰ ਉਹ ਹਟਦੇ ਹੀ ਨਹੀਂ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਇਸ ਟੋਬੇ ਨੂੰ ਸਾਫ਼ ਕਰਾਇਆ ਜਾਵੇ। ਉਹਨਾਂ ਨੇ ਦੱਸਿਆ ਕਿ ਟੋਬੇ ਦੇ ਨਾਲ ਹੀ ਪੈਂਦੇ ਸਰਕਾਰੀ ਸਕੂਲ ਦੇ ਵਿੱਚ ਜੋ ਵਿਦਿਆਰਥੀ ਪੜ੍ਹਦੇ ਆ, ਉਹਨਾਂ ਨੂੰ ਵੀ ਆਉਣ ਜਾਣ ਦੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਟੋਬੇ ਦਾ ਪਾਣੀ ਸਕੂਲ ਦੇ ਵਿੱਚ ਹੀ ਇਕੱਠਾ ਹੋ ਜਾਂਦਾ ਤੇ ਨਾਲ ਹੀ ਵਸਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਅੰਦਰ ਚਲਾ ਜਾਂਦਾ ਹੈ, ਜਿਸ ਕਾਰਨ ਖਤਰਨਾਕ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੋ ਸਕਦਾ ਹੈ।
ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ।
ਸਰ, ਕੀ ਮਸਲਾ ਜੀ ਗੋਬਿੰਦਰ ਜੀ?
ਮਸਲਾ ਇਹ ਹੈ ਕਿ ਇਹ ਟੋਬੇ ਦੀ ਸਫਾਈ ਨੂੰ ਅਸੀਂ ਚਾਰ ਵਾਰ ਗੁਜ਼ਾਰਿਸ਼ ਕਰ ਚੁੱਕੇ ਹਾਂ। ਚਾਰ ਵਾਰ ਇੰਸਪੈਕਟਰ ਸਾਹਿਬ ਆਏ ਨੇ, ਜੋ ਕਿ ਤੁਹਾਨੂੰ ਪਤਾ ਹੀ ਹੈ, ਹੁਣ ਪਿਛਲੀ ਵਾਰ ਜੋ ਬਰਸਾਤਾਂ ਹੋਈਆਂ ਸੀ ਉਹਨਾਂ ਕਰਕੇ ਪਾਣੀ ਆਇਆ ਸੀ। ਇਸ ਕਾਰਨ ਇਹ ਟੋਬਾ ਪੂਰੀ ਤਰੀਕੇ ਨਾਲ ਓਵਰਫਲੋ ਤੇ ਬਲੋਕ ਹੋ ਚੁੱਕਿਆ ਹੈ, ਜਿਹਦੀ ਸਫਾਈ ਨੂੰ ਅਸੀਂ ਚਾਰ ਵਾਰ ਐਮ ਸੀ ਸਾਹਿਬ ਤੇ ਪਲੱਸ ਨਗਰ ਕੌਂਸਲ ਨੂੰ ਕਹਿ ਚੁੱਕੇ ਹਾਂ। ਇੰਸਪੈਕਟਰ ਸਾਹਿਬ ਆਉਂਦੇ ਆ, ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੇ। ਉਸ ਤੋਂ ਬਾਅਦ ਇਹ ਕਹਿੰਦੇ ਨੇ ਵੀ ਸੀਵਰੇਜ ਬੋਰਡ ਦਾ ਕੰਮ ਹੈ, ਇਹਦਾ ਪਾਣੀ ਚੱਕ ਕੇ ਸੀਵਰੇਜ ਬੋਰਡ 'ਚ ਪਾ ਦਿਓ। ਸੀਵਰੇਜ ਤਾਂ ਪਹਿਲਾਂ ਹੀ ਬਲੋਕ ਹੈ ਜੀ। ਸੀਵਰੇਜ ਬੋਰਡ ਨੂੰ ਫੋਨ ਕਰਦੇ ਆ ਤਾਂ ਕੋਈ ਅੱਗੇ ਕੋਈ ਸਾਨੂੰ ਜਵਾਬ ਨਹੀਂ ਮਿਲਦਾ। ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਸਰਹੰਦ ਬਿਮਾਰੀ ਚੱਲੀ ਸੀ ਇਸੇ ਪਾਣੀ ਕਾਰਨ, ਗੰਦੇ ਪਾਣੀ ਕਾਰਨ। ਜੋ ਵੀ ਇਹ ਬਿਮਾਰੀ ਸੀ, ਉਹੀ ਬਿਮਾਰੀ ਆ ਕੇ ਕੱਲ੍ਹ ਨੂੰ ਇਹ ਤਲਾਣੀਆਂ ਪਿੰਡ 'ਚ ਰੂਪ ਧਾਰਨ ਕਰੇ। ਅਸੀਂ ਇਹਦੇ ਹੋਣ ਤੋਂ ਪਹਿਲਾਂ ਹੀ ਕਹਿੰਦੇ ਹਾਂ ਵੀ ਇਹਦਾ ਵਿਕਾਸ ਹੋਣਾ ਚਾਹੀਦਾ ਹੈ। ਅਸੀਂ ਤਿੰਨ ਇਹ ਸਕੂਲ ਉੱਥੇ ਗੁੱਗਾ ਮਾੜੀ ਹੈ ਜੀ, ਪਾਣੀ ਦਾ ਹੁਣ ਵੀ ਜਾ ਕੇ ਤੁਸੀਂ ਮੌਕੇ 'ਤੇ ਸਰਵਾ ਕਰਕੇ ਦੇਖੋ ਕਿ ਕੀ ਹਾਲ ਹੈ, ਉਹਦੇ ਜ਼ਿਆਦਾ ਬੱਤਰ ਹਾਲ ਹੈ। ਹਰ ਸੋਮਵਾਰ ਤੋਂ ਸੋਮਵਾਰ ਤੋਂ ਸ਼ਨੀਵਾਰ ਤੱਕ ਸਕੂਲ ਲੱਗਦਾ, ਬੱਚੇ ਰੋਡ 'ਤੇ ਜਾਂਦੇ, ਰਾਹਗੀਰ ਜਾਂਦੇ ਨੇ, ਗੰਦੇ ਛਿੱਟੇ ਪੈਂਦੇ ਨੇ। ਸਵੇਰੇ ਚਾਰ ਵਜੇ ਲੋਕ ਗੁਰਦੁਆਰੇ ਨੂੰ ਜਾਂਦੇ ਨੇ, ਸਾਡੇ ਪਿੰਡ ਨਿਵਾਸੀਆਂ ਨੂੰ ਲੋਕ ਗਾਲਾਂ ਕੱਢਦੇ ਜਾਂਦੇ ਨੇ।
ਤੇ ਸੁਣਨ ਚ ਆਇਆ ਵੀ ਇੱਕ ਪਰਿਵਾਰ ਵੀ ਹੈ ਜਿ ਉਰੇ ਰਹਿ ਰਿਹਾ, ਜਿਹਦੇ ਘਰ ਦੇ ਵਿੱਚ ਪਾਣੀ ਰਹਿੰਦਾ ਹੀ ਹੈ ਟੋਬੇ ਦਾ।
ਸਰ ਦੇਖੋ, ਉਹ ਪਰਿਵਾਰ ਕਾਹਤੋਂ ਬੈਠਾ ਇੱਥੇ, ਇਹ ਇਹਦੇ ਬਾਰੇ ਅਸੀਂ ਕੋਈ ਗੱਲ ਕਰਨਾ ਨਹੀਂ ਚਾਹੁੰਦੇ। ਚਲੋ ਇਹ ਹੈ ਵੀ ਉਹ ਪਰਿਵਾਰ ਜਿੱਥੇ ਵੀ ਬੈਠਾ ਹੈ, ਉਹਨਾਂ ਦਾ ਕੋਈ ਆਪਸੀ ਮੈਟਰ ਹੈ, ਠੀਕ ਹੈ ਨਾ ਜੀ।
ਜੀ।
ਇਹਦੇ ਬਾਰੇ ਸਰਕਾਰ ਦਾ ਗੌਰ ਕਰਨਾ ਉਹਨਾਂ ਦਾ ਹੱਲ ਹੈ ਜੀ, ਕੋਈ ਸਾਡਾ ਕਹਿਣਾ ਨਹੀਂ ਹੈਗਾ ਉਹਨਾਂ ਬਾਰੇ ਕੁਛ।
ਨਹੀਂ ਨਹੀਂ, ਪਾਣੀ ਉਹਨਾਂ ਦੇ ਘਰਾਂ 'ਚ ਵੀ ਜਾਂਦਾ ਇਸ ਟੋਬੇ ਦਾ?
ਪਾਣੀ ਉਹਨਾਂ ਦੇ ਘਰਾਂ ਵੀ ਜਾਂਦਾ ਜੀ, ਉਹਨਾਂ ਦੇ ਵੀ ਛੋਟੇ ਛੋਟੇ ਜਵਾਕ ਨੇ, ਲੇਕਿਨ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਇਹਦਾ ਜਲਦ ਤੋਂ ਜਲਦ ਮਸਲਾ ਹੱਲ ਕਰਾਇਆ ਜਾਵੇ, ਨਹੀਂ ਮੁੜ ਕੇ ਅਸੀਂ ਪਿੰਡ ਇਕੱਠਾ ਹੋ ਕੇ ਇਹ ਰੋਡ ਨੂੰ ਬਲੋਕ ਕਰਾਂਗੇ ਜੀ, ਕੂੜਾ ਰੋਡ 'ਤੇ ਸੱਟਾਂਗੇ, ਫਿਰ ਇਹਦੀ ਜ਼ਿੰਮੇਵਾਰ ਕਮੇਟੀ ਹੋਊਗੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਗੁਰਸੇਵਕ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਸਰ?
ਤਲਾਣੀਆਂ ਪਿੰਡ ਹੈ ਜੀ।
ਤੇ ਕੀ ਮਸਲਾ ਮਸਲਾ ਕੀ ਹੈ ਸਰ?
ਮਸਲਾ ਸਰ ਇਹੀ ਹੈ ਵੀ ਜਿਹੜਾ ਛੱਪੜ ਦਾ ਪਾਣੀ ਆ, ਬਹੁਤ ਜ਼ਿਆਦਾ ਓਵਰ ਹੋ ਚੁੱਕਿਆ ਜੀ।
ਜੀ।
ਸਾਡੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਂਦਾ, ਉੱਤੋਂ ਬਾਰਿਸ਼ ਦਾ ਮਾਹੌਲ ਹੋਇਆ ਪਿਆ ਜੀ, ਵੀ ਬਿਮਾਰੀਆਂ ਦਾ ਘਰ ਹੈ ਜੀ ਇਹ।
ਜੀ।
ਤੇ ਕੁਝ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ ਹੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ। ਇਹਦੇ ਕਾਰਨ ਪਾਣੀ ਦੇ ਨਾਲ ਸਾਡੀਆਂ ਕੰਧਾਂ ਬੈਠ ਚੁੱਕੀਆਂ ਘਰ ਦੀਆਂ। ਜੇ ਕੱਲ੍ਹ ਨੂੰ ਕੋਈ ਉਨੀ ਨਿੱਕੀ ਹੁੰਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ?
ਜੀ।
ਕਿਆ ਤੁਸੀਂ ਸਰਕਾਰ ਨੂੰ ਕੋਈ ਦਰਖਾਸਤ ਦਿੱਤੀ ਹੈ?
ਦਿੱਤੀ ਹੈ, ਅੱਜ ਵੀ ਮੈਂ ਉੱਥੇ ਜਾ ਕੇ ਆਇਆ ਜੀ।
ਠੀਕ ਹੈ।
ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਕੋਈ ਨਹੀਂ ਸਰ, ਅੱਜ ਆਏ ਸੀ ਇੰਸਪੈਕਟਰ ਆਏ ਸੀਗੇ, ਕੋਈ ਉਹਨਾਂ ਨੇ ਸਾਨੂੰ ਸੁਰ ਜਵਾਬ ਨਹੀਂ ਦਿੱਤਾ ਜੀ ਹਜੇ ਤੱਕ।
ਤੇ ਹੋਰ ਕੁਛ ਜਿਹੜਾ ਇਹ ਟੋਬਾ, ਇਹਦੇ ਨਾਲ ਕੋਈ ਹੋਰ ਵੀ ਬਣਿਆ ਹੋਇਆ?
ਟੋਬੇ ਦੇ ਨਾਲ ਕੋਈ ਮਤਲਬ ਕਿ ਸਰਕਾਰੀ ਦਫ਼ਤਰ ਜਾਂ ਕੁਛ?
ਸ- ਆਪਣਾ ਸਰਕਾਰੀ ਹਾਈ ਸਕੂਲ ਹੈ ਜੀ, ਸੀਨੀਅਰ ਸੈਕੰਡਰੀ ਸਕੂਲ ਹੈ ਜੀ।
ਜੀ।
ਬੱਚਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਉੱਥੇ ਵੀ ਦੋ ਦਿਨ ਪਾਣੀ ਬਹੁਤ ਜ਼ਿਆਦਾ ਖੜਿਆ ਰਿਹਾ ਜੀ।
ਜੀ। ਤੇ ਕੀ ਮੰਗ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਿਮਾਰੀ ਦਾ ਘਰ ਹੈ ਜੀ। ਸਰਕਾਰ ਤੋਂ ਇਹੀ ਮੰਗ ਹੈ ਜੀ, ਸਾਡੀ ਸਫਾਈ ਰਵੇ ਜੀ।
ਠੀਕ ਹੈ, ਧੰਨਵਾਦ। ਸਰ, ਕੀ ਮਸਲਾ ਹੈ ਟੋਬੇ ਦਾ ਜੀ?
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਰਾਮ ਐਮਸੀ ਤਲਾਣੀਆਂ ਵਾਰਡ ਨੰਬਰ ਬਾਈ ਤੋਂ। ਆ ਜਿਹੜਾ ਪਿਛਲੇ ਪਾਸੇ ਟੋਭਾ ਜੀ ਆਪਾਂ ਦੇਖ ਰਹੇ ਹਾਂ ਟੋਭੇ ਵਾਲੇ ਪਾਸੇ, ਤੋਂ ਇਹ ਟੋਭੇ ਨੂੰ ਅਸੀਂ ਇੰਸਪੈਕਟਰ ਨੂੰ ਇੱਕ ਵਾਰੀ ਨਹੀਂ ਦਸ ਵਾਰੀ ਇੱਥੇ ਬੁਲਾ ਕੇ ਇੱਥੋਂ ਕਚਰਾ ਚੁਕਵਾਇਆ ਗਿਆ ਹੈ।
ਹਾਂਜੀ।
ਔਰ ਇਹਨਾਂ ਨੂੰ ਇਹ ਬੇਨਤੀ ਕਰੀ ਗਈ ਵੀ ਇੱਥੇ ਕਚਰਾ ਨਾ ਗਿਰਾਇਆ ਜਾਵੇ, ਇਹਨੂੰ ਖਾਲੀ ਕਰਵਾਇਆ ਜਾਵੇ। ਅਗਰ ਜੇ ਇਹ ਖਾਲੀ ਹੋਊਗਾ ਤੇ ਸਾਡੇ ਜਿਹੜੇ ਸਕੂਲ ਵਾਲੇ ਬੱਚੇ ਨੇ, ਉਹ ਅੱਜ ਇਹਨਾਂ ਤੁਹਾਨੂੰ ਵੀਡੀਓ ਅਸੀਂ ਦੱਸਾਂਗੇ, ਉਹ ਸਕੂਲ ਦੇ ਵਿੱਚ ਵੀ ਪਾਣੀ ਔਰ ਇਹਨਾਂ ਦੇ ਆ ਬੱਚਿਆਂ ਦੇ ਘਰਾਂ ਦੇ ਵਿੱਚ ਕਿਚਨ ਤੱਕ ਪਾਣੀ ਸੀ। ਉਹ ਵੀਡੀਓ ਵੀ ਸਾਡੇ ਕੋਲ ਬਣੀਆਂ ਹੋਈਆਂ ਨੇ। ਤੋਂ ਇੱਥੇ ਆਮ ਆਦਮੀ ਵਰਕਰ ਜਿਹੜੇ ਉਹਨਾਂ ਦੇ ਅਸੀਂ ਇੱਥੋਂ ਕਚਰਾ ਚੁਕਵਾਉਂਦੇ ਹਾਂ ਤਾਂ ਉਹ ਲਿਆ ਕੇ ਜੀਸੀਬੀ ਨਾਲ ਕਚਰਾ ਫਿਰ ਟੋਭੇ 'ਚ ਪਾ ਦਿੰਦੇ ਆ। ਅਸੀਂ ਉਹ ਵਰਕਰਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਇੱਥੋਂ ਕਚਰਾ ਚੁਕਾਉਂਦੇ ਹਾਂ ਵੀ ਇਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਤਾਂ ਤੁਸੀਂ ਇਹੋ ਜਿਹੇ ਗੰਦ ਕਿਉਂ ਪਾਉਂਦੇ ਆ? ਅਸੀਂ ਸਰਕਾਰਾਂ ਨੂੰ ਕਈ ਵਾਰੀ ਅਪੀਲ ਕਰ ਚੁੱਕੇ ਹਾਂ। ਮੈਂ ਸਰਕਾਰ ਨੂੰ ਵੀ ਬੇਨਤੀ ਕਰੀ ਹੈ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰੀ ਸੀ, ਇੰਸਪੈਕਟਰ ਨੂੰ ਵੀ, ਈਓ ਸਾਹਿਬ ਨੂੰ ਵੀ ਬੇਨਤੀ ਕਰੀ ਹੈ, ਪਰ ਸਰ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਮੈਂ ਕਾਂਗਰਸੀ ਹਾਂ ਐਮਸੀ, ਇਸ ਕਰਕੇ ਆਮ ਆਦਮੀ ਵਾਲੇ ਵਰਕਰ ਤੁਸੀਂ ਵੇਖੇ ਹੀ ਸੀ। ਹੁਣੇ ਮੈਂ ਤੁਹਾਡੇ ਸਾਹਮਣੇ ਸਵਾਲ ਕਰਿਆ ਸੀ ਕਿ ਤੁਸੀਂ ਇਹ ਕਚਰਾ ਕਿਉਂ ਯਾਰ ਇਹਦੇ ਪਾਸੇ ਪਵਾ ਰਹੇ ਹੋ? ਅੱਗੇ ਉਹ ਕਹਿੰਦਾ ਯਾਰ ਤੁਸੀਂ ਚੁਕਵਾ ਦਿਆ ਕਰੋ। ਤੋ ਇਹਨਾਂ ਦਾ ਮਤਲਬ ਕਿ ਇਹ ਵਿੱਚ ਪਾਉਣ ਨੂੰ ਟੋਭਾ ਬੰਦ ਕਰਨ ਨੂੰ ਫਿਰਦੇ ਨੇ, ਅਸੀਂ ਟੋਭਾ ਖਾਲੀ ਕਰਵਾਉਣ ਨੂੰ ਫਿਰਦੇ ਹਾਂ। ਸਾਡੀ ਸਰਕਾਰ ਮੂਹਰੇ ਇਹੀ ਮੰਗ ਹੈ ਕਿ ਇਹ ਟੋਭਾ ਖਾਲੀ ਕਰਵਾਇਆ ਜਾਵੇ। ਜਿਹੜੇ ਸਾਡੇ ਮੇਰੇ ਭਰਾ ਸੱਜੇ ਖੱਬੇ ਜਿਹੜੇ ਭਰਾ ਖੜੇ ਨੇ, ਇਹਨਾਂ ਨੂੰ ਗੰਦੇ ਪਾਣੀ ਤੋਂ ਬਚਾਇਆ ਜਾਵੇ ਔਰ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਚਾਇਆ ਜਾਵੇ। ਤੁਸੀਂ ਇਹ ਸਕੂਲ ਦਾ ਹਾਲ ਵੇਖ ਲਿਓ, ਜਦੋਂ ਬੱਚੇ ਸਕੂਲ ਤੇ ਜਾਂਦੇ ਨੇ ਤਾਂ ਮੇਨ ਰੋਡ ਦੇ ਉੱਪਰ ਗੋਡੇ ਗੋਡੇ ਉਹਨਾਂ ਦੇ ਪਾਣੀ ਹੁੰਦਾ ਹੈ। ਇਸ ਕਰਕੇ ਸਾਡੀ ਇਹ ਸਰਕਾਰ ਮੂਹਰੇ ਮੰਗ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਟੋਭਾ ਖਾਲੀ ਕਰਵਾਇਆ ਜਾਵੇ, ਇਹਨੂੰ ਡੂੰਘਾ ਕਰਵਾਇਆ ਜਾਵੇ, ਜਿਹੜੇ ਲੋਕ ਰਾਹਦਾਰੀ ਨੇ ਗੁਰਦੁਆਰਾ ਸਾਹਿਬ ਜਾਂਦੇ ਨੇ ਆਹ ਗੰਦਗੀ ਤੋਂ ਦੂਰ ਹੋ ਸਕਣ। ਅਸੀਂ ਬਹੁਤ ਵੀਡੀਓ ਪਾਈਆਂ ਨੇ, ਮੇਰੇ ਕੋਲ ਇੰਸਟਾਗ੍ਰਾਮ ਤੇ ਮੇਰੀ ਵੀਡੀਓ ਪਾਈਆਂ ਨੇ, ਇਹਨਾਂ ਦੇ ਕੋਲ ਪਾਈਆਂ ਹੋਈਆਂ ਨੇ, ਪਰ ਕੋਈ ਵੀ ਸਾਡੇ ਕੋਲ ਧਿਆਨ ਨਹੀਂ ਦੇ ਰਿਹਾ।
ਸਲਾਹ ਕਰਿਆ ਤੁਸੀਂ ਸਰ ਹੁਣ ਅ, ਕਿਸੇ ਪ੍ਰਸ਼ਾਸਨ ਦੇ ਨਾਲ?
ਹਾਂ ਸਰ, ਮੇਰੀ ਅੱਜ ਹੀ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ, ਜਦੋਂ ਬੱਚੇ ਮੇਰੇ ਕੋਲ ਆਏ, ਕਹਿੰਦੇ ਚਾਚਾ ਜੀ ਸਾਡੇ ਘਰਾਂ 'ਚ ਪਾਣੀ, ਤੋਂ ਮੈਂ ਜਦੋਂ ਇੰਸਪੈਕਟਰ ਨਾਲ ਸਲਾਹ ਕਰੀ, ਮੈਂ ਇੰਸਪੈਕਟਰ ਸਾਹਿਬ ਤੁਸੀਂ ਆ ਕੇ ਮੌਕਾ ਵੇਖੋ ਵੀ ਇੰਨਾ ਬੁਰਾ ਹਾਲ। ਅੱਜ ਮੈਨੂੰ ਕਹਿੰਦੇ ਸੀ ਅਸੀਂ ਮਸ਼ੀਨ ਲਿਆਉਂਦੇ ਹਾਂ, ਕੰਮ ਚਾਲੂ ਕਰਵਾ ਦਿੰਦੇ ਹਾਂ, ਪਰ ਉਹ ਆਏ ਬਸ ਤੀਲੀ, ਜਿਵੇਂ ਉਹ ਕਹਿੰਦੇ ਨੇ ਤੀਲੀ ਦਾ ਬਣ ਗਿਆ ਲੌਂਗ, ਲੌਂਗ ਦਾ ਕੋਕਾ ਬਣ ਗਿਆ, ਨਹੀਂ ਇੱਦਾਂ ਕਰਕੇ ਗੱਲਾਂ ਬਸ ਚਲੇ ਗਏ, ਬਸ ਆਏ ਨਹੀਂ ਮੁੜ ਕੇ ਦੁਬਾਰਾ, ਫਿਰ ਚਲੇ ਗਏ ਨੇ ਉਹ।